ਛੋਟੇ ਸਾਹਿਬਜ਼ਾਦੇ ਤੇ ਵੱਡੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਆ ਰਹੇ ਨੇ, ਤਾਂ ਵੀਹ ਤੋਂ ਲੈ ਕੇ ਸਤਾਈ ਤਰੀਕ ਤੱਕ ਬੜੇ ਹੀ ਵਿਰਾਗਮਈ ਦਿਨ ਹੁੰਦੇ ਨੇ। ਤਾਂ ਕੀ ਉਹਨਾਂ ਦਿਨਾਂ ਦਾ ਇਤਿਹਾਸ ਹੈ, ਕਦੋਂ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਿਲ੍ਹਾ ਛੱਡਦੇ ਨੇ, ਉਹਦੇ ਬਾਰੇ ਜਾਣਕਾਰੀ ਲਵਾਂਗੇ। ਸਾਡੇ ਨਾਲ ਸਿੰਘ ਸਾਹਿਬ ਮੌਜੂਦ ਨੇ, ਗੱਲਬਾਤ ਕਰਾਂਗੇ, ਤਾਂ ਉਹਦੇ ਬਾਰੇ ਸਾਨੂੰ ਜਾਣਕਾਰੀ ਦਿਓ।
ਹਾਂਜੀ ਵੀਰ ਜੀ, ਤੁਸੀਂ ਬਹੁਤ ਵਧੀਆ ਇਹ ਗੱਲ ਕਰਨੀ ਚਾਹੁੰਦੇ ਹੋ, ਕਿਉਂਕਿ ਇਹ ਗੱਲ ਪਤਾ ਹੋਣੀ ਹਰ ਸਿੱਖ ਨੂੰ ਜ਼ਰੂਰੀ ਆ। ਆਪਣੇ ਗੁਰੂ ਸਾਹਿਬ ਧੰਨ ਧੰਨ ਸਾਹਿਬ ਸ੍ਰੀ gurugobind singh ji, anandpur sahib ਦੀ ਧਰਤੀ ਉਹਨਾਂ ਦੇ ਪਿਤਾ ਜੀ ਗੁਰੂ ਤੇਗ ਬਹਾਦਰ ਜੀ ਨੇ ਮੁੱਲ ਲਈ ਸੀ, ਜਿਹਦਾ ਪਹਿਲਾ ਨਾਮ ਮਾਖੋਵਾਲ ਹੁੰਦਾ ਸੀ। ਬੜੀਆਂ ਗੁਰੂ ਸਾਹਿਬ ਨੇ ਉੱਥੇ ਬਖਸ਼ਿਸ਼ਾਂ ਕੀਤੀਆਂ, ਰਣਜੀਤ ਨਗਾਰੇ ਵਜਾਏ, ਹਾਂਜੀ, ਖਾਲਸਾ ਪੰਥ ਸਜਾਇਆ। ਮਤਲਬ ਗੁਰੂ ਸਾਹਿਬ ਜ਼ੁਲਮ ਦਾ ਟਾਕਰਾ ਕਰਦੇ ਹੁੰਦੇ ਸੀ, ਚੰਗੀਆਂ ਲੋਕਾਂ ਦੀਆਂ, ਮਤਲਬ ਚੰਗੇ ਲੋਕਾਂ ਦੀ ਉਹਨਾਂ ਨੇ ਸਿਫਤ ਕਰਨੀ, ਉਹਨਾਂ ਨੂੰ ਬਚਾਉਣਾ, ਹਾਂਜੀ। ਤੇ ਇਹ ਜਿਹੜੇ ਗਲਤ ਲੋਕ ਸੀਗੇ ਉਹਨਾਂ ਨੂੰ ਫਿਰ ਗੁਰੂ ਸਾਹਿਬ ਬਰਦਾਸ਼ਤ ਨਹੀਂ ਸੀ ਹੁੰਦੇ, ਚਾਹੇ ਕੋਈ ਸੀ, ਚਾਹੇ ਪਹਾੜੀ ਰਾਜੇ ਸੀਗੇ ਜਾਂ ਔਰੰਗਜ਼ੇਬ ਹੋਣੀ, ਠੀਕ ਹੈ। ਉਹਨਾਂ ਨੂੰ ਐਂ ਲੱਗਦਾ ਸੀ ਵੀ ਗੁਰੂ ਸਾਹਿਬ ਦੀ ਚੜ੍ਹਦੀ ਕਲਾ ਦਿਨੋਂ ਦਿਨ ਹੋ ਰਹੀ ਆ। ਫਿਰ ਗੁਰੂ ਸਾਹਿਬ ਦੇ anandpur sahib ਨੂੰ, ਉੱਥੇ ਆਨੰਦਗੜ੍ਹ ਦੇ ਕਿਲ੍ਹੇ ਨੂੰ ਘੇਰਾ ਪਾ ਲਿਆ ਸੀ ਉਹਨਾਂ ਨੇ, ਸਾਰੇ ਪਹਾੜੀ ਰਾਜਿਆਂ ਨੇ, ਮੁਗਲਾਂ ਨੇ ਇਕੱਠੇ ਹੋ ਕੇ। ਉਹ ਘੇਰਾ ਚੱਲਦਾ ਰਿਹਾ ਅੱਠ ਮਹੀਨੇ। ਅੱਠ ਮਹੀਨੇ ਮਤਲਬ ਜਦੋਂ ਬਹੁਤ ਟਾਈਮ ਲੰਘਦਾ ਰਿਹਾ, ਗਰਮੀ ਤੋਂ ਸ਼ੁਰੂ ਹੋ ਕੇ ਅਪ੍ਰੈਲ ਮਈ ਤੋਂ ਸ਼ੁਰੂ ਹੋ ਕੇ ਇਹ ਦਸੰਬਰ ਦਾ ਮਹੀਨਾ ਆ ਗਿਆ। ਦਸੰਬਰ ਦੇ ਮਹੀਨੇ ਵਿੱਚ ਤੱਕ ਆਉਣ ਤੱਕ ਬੜੀਆਂ ਕੋਸ਼ਿਸ਼ਾਂ ਕੀਤੀਆਂ ਪਹਾੜੀ ਰਾਜਿਆਂ ਨੇ, ਮੁਗਲਾਂ ਨੇ ਵੀ ਕਿਲ੍ਹਾ ਛੱਡ ਦਿਓ ਜੀ। ਅੰਦਰ ਖਾਣ ਪੀਣ ਦੇ ਸਮਾਨ ਦੀ ਘਾਟ ਹੋਣ ਲੱਗ ਗਈ, ਅੰਦਰ ਸਿੰਘ ਸ਼ਹੀਦ ਹੋਣ ਲੱਗ ਗਏ। ਇਹ ਵੀ ਕਿਹਾ ਜਾਂਦਾ ਵੀ ਅੰਦਰ ਸਿੰਘਾਂ ਨੇ ਇਹ ਦਰਖਤਾਂ ਦੇ ਛਿੱਲੜ ਵੀ ਖਾਧੇ, ਬਹੁਤ ਕੁਝ ਹੋਇਆ। ਤੇ ਹੌਲੀ ਹੌਲੀ ਜਦੋਂ ਦਸੰਬਰ ਦਾ ਮਹੀਨਾ ਆ ਗਿਆ ਤੇ ਅਪਰੋਚ ਕਰਦੇ ਰਹੇ ਪਹਾੜੀ ਰਾਜੇ ਵੀ ਮਹਾਰਾਜ ਛੱਡ ਦਿਓ ਕਿਲ੍ਹਾ, ਤੁਹਾਨੂੰ ਕੁਝ ਨਹੀਂ ਕਹਿੰਦੇ, ਤੁਸੀਂ ਲੰਘ ਜਾਓ ਇੱਥੋਂ, ਚਲੇ ਜਾਓ। ਗੁਰੂ ਸਾਹਿਬ ਜਾਣੀ ਜਾਣ ਸੀ, ਗੁਰੂ ਸਾਹਿਬ ਨੂੰ ਪਤਾ ਸੀ ਵੀ ਇਹ ਭਾਈ ਧੋਖਾ ਕਰਨਗੇ। ਫਿਰ ਬਦਾਵੇ ਦੀ ਵੀ ਗੱਲ ਆਉਂਦੀ ਹੈ ਵੀ ਕਈ ਸਿੱਖ, ਚਾਲੀ ਸਿੱਖ ਜਿਹੜੇ ਨੇ ਉਹ ਕਹਿੰਦੇ ਭਾਈ ਵੀ ਅਸੀਂ ਨਹੀਂ ਰਹਿਣਾ ਚਾਹੁੰਦੇ, ਚਲੋ ਉਹ ਵੀ ਚਲੇ ਗਏ। ਤੇ ਉਹ ਤੋਂ ਬਾਅਦ ਫਿਰ ਪਹਾੜੀ ਰਾਜਿਆਂ ਨੇ ਕਸਮਾਂ ਖਾਧੀਆਂ ਤੇ ਪਹਾੜੀ ਰਾਜਿਆਂ ਨੇ, ਇਤਿਹਾਸ ਇਹ ਕਹਿੰਦਾ ਵੀ ਗਊ ਬਣਾ ਕੇ ਕਸਮ ਖਾਧੀ, ਕਿਉਂਕਿ ਗਊ ਮਾਤਾ ਨੂੰ ਸਤਿਕਾਰਯੋਗ ਪੂਜਦੇ ਨੇ ਵੀ ਭਾਈ ਗੁਰੂ ਸਾਹਿਬ ਤੁਸੀਂ ਇੱਥੋਂ ਚਲੇ ਜਾਓ, ਅਸੀਂ ਤੁਹਾਨੂੰ ਕੁਛ ਨਹੀਂ ਕਹਿੰਦੇ। ਉਧਰੋਂ ਮੁਗਲਾਂ ਨੇ ਵੀ ਕਸਮਾਂ ਖਾਧੀਆਂ, ਕੁਰਾਨ ਸ਼ਰੀਫ ਦੀਆਂ ਆਇਤਾਂ ਲਿਖ ਕੇ ਉਹ ਭੇਜੀਆਂ। ਫੇਰ ਗੁਰੂ ਸਾਹਿਬ ਫੇਰ ਜਾਣੀ ਜਾਣ ਸੀ। ਗੁਰੂ ਸਾਹਿਬ ਨੇ ਕਿਹਾ ਵੀ ਭਾਈ ਇਹ ਧੋਖਾ ਦੇਣਗੇ, ਵੀ ਆਪਾਂ ਇਹਨਾਂ ਦੀ ਗੱਲ ਨਾ ਮੰਨੀਏ। ਮਹਾਰਾਜ ਨੇ ਇਹ ਗੱਡੀਆਂ ਉੱਤੇ ਸਮਾਨ ਲੱਦ ਕੇ ਬਾਹਰ ਭੇਜਤਾ, ਉਹਨਾਂ ਨੇ ਅਟੈਕ ਕਰਤਾ। ਮਹਾਰਾਜ ਕਹਿੰਦੇ ਦੇਖੋ, ਠੀਕ ਆ। ਫਿਰ ਚਲੋ ਕਸਮਾਂ ਖਾਧੀਆਂ, ਫਿਰ ਮਹਾਰਾਜ ਨੇ ਫਿਰ ਕਿਲ੍ਹਾ ਛੱਡਿਆ। ਹੁਣ ਦੇਖੋ ਕਸਮਾਂ ਖਾਧੀਆਂ ਕੁਰਾਨ ਸ਼ਰੀਫ ਦੀਆਂ ਆਇਤਾਂ ਦੀਆਂ ਤੇ ਉਹ ਧਾਰਮਿਕ ਚਿੰਨ੍ਹ ਦੀ, ਮਤਲਬ ਇਹ ਗੱਲ ਆ ਕਿੱਡੀ ਵੱਡੀ ਗੱਲ ਆ ਵੀ ਨੌਜਵਾਨ ਕਈ ਟੈਟੂ ਬਣਾ ਲੈਂਦੇ ਨੇ ਗੁਰੂ ਸਾਹਿਬ ਦਾ ਜਾਂ ਮਹਾਂਪੁਰਖਾਂ ਦਾ, ਜਾਂ ਗੱਡੀ ਉੱਤੇ ਇੱਕੋ ਓੰਕਾਰ ਜਾਂ ਇਵੇਂ। ਮਤਲਬ ਤੁਸੀਂ ਦੇਖੋ ਵੀ ਧਾਰਮਿਕ ਚਿੰਨ੍ਹਾਂ ਦਾ ਸਤਿਕਾਰ ਕਿੰਨਾ ਕੀਤਾ ਗੁਰੂ ਸਾਹਿਬ ਨੇ, ਕਿਲ੍ਹਾ ਛੱਡਤਾ ਵੀ ਧਾਰਮਿਕ ਚਿੰਨ੍ਹਾਂ ਦਾ ਸਤਿਕਾਰ। ਕਿਲ੍ਹਾ ਛੱਡਣ ਤੋਂ ਬਾਅਦ ਮਹਾਰਾਜ ਨੇ ਫਿਰ ਜਿਹੜਾ anandpur sahib ਜਿੱਥੇ ਗੁਰੂ ਤੇਗ ਬਹਾਦਰ ਜੀ ਦੇ ਸੀਸ ਦਾ ਸੰਸਕਾਰ ਕੀਤਾ, ਉਹ ਜਗ੍ਹਾ ਉੱਥੇ ਮਹਾਰਾਜ ਨੇ ਨਮਸਕਾਰ ਕੀਤੀ।
ਤੇ ਉਹ ਤੋਂ ਬਾਅਦ ਉੱਥੇ ਮਹਾਰਾਜ ਕੀਰਤਪੁਰ ਸਾਹਿਬ ਗਏ, ਗੁਰੂ ਸਾਹਿਬ ਦੇ ਸਥਾਨ ਤੇ ਨਮਸਕਾਰ ਕੀਤੀ। ਰਾਤ, ਕਿਉਂਕਿ ਗੁਰੂ ਸਾਹਿਬ ਨੇ ਕਿਲ੍ਹਾ ਛੱਡਿਆ ਸੀਗਾ ਰਾਤ ਨੂੰ, ਰਾਤ ਨੂੰ ਛੱਡਣ ਤੋਂ ਬਾਅਦ ਰਾਤੋਂ ਰਾਤ ਮਹਾਰਾਜ ਚੱਲਦੇ ਗਏ, ਚੱਲਦੇ ਗਏ। ਫਿਰ ਅੰਮ੍ਰਿਤ ਵੇਲੇ ਦੇ ਟਾਈਮ ਤੱਕ ਮਹਾਰਾਜ ਉੱਥੇ ਸਰਸਾ ਦੇ ਕੰਢੇ, ਇੱਥੇ ਪਰਿਵਾਰ ਵਿਛੋੜਾ ਸਾਹਿਬ ਬਣਿਆ ਹੋਇਆ, ਉੱਥੇ ਸਾਰਾ ਕਾਫਲਾ ਆ ਗਿਆ ਮਹਾਰਾਜ ਦਾ। ਪਿੱਛੇ ਜਿਹੜੇ ਫੌਜ ਆਉਂਦੀ ਸੀ ਉਹਨਾਂ ਨੇ ਪਿੱਛੋਂ ਅਟੈਕ ਕਰਤਾ ਤੇ ਉੱਥੇ ਭਾਈ ਊਧੇ ਸਿੰਘ ਹੋਣੀ ਉਹ ਉੱਥੇ ਸ਼ਹੀਦ ਹੋਏ, ਹੋਰ ਸਿੰਘ ਸ਼ਹੀਦ ਹੋਏ। ਫਿਰ ਮਹਾਰਾਜ ਨੇ ਸਵੇਰੇ ਅੰਮ੍ਰਿਤ ਵੇਲੇ ਉੱਥੇ ਸਰਸਾ ਦੇ ਕੰਢੇ ਮਹਾਰਾਜ ਕਹਿੰਦੇ ਭਾਈ ਦਇਆ ਸਿੰਘ ਜੀ ਵੀ ਅੰਮ੍ਰਿਤ ਵੇਲੇ ਦਾ ਸਮੇਂ ਹੋ ਗਿਆ, ਵੀ ਨਿਤਨੇਮ ਕਰਨਾ, ਵੀ ਦੀਵਾਨ ਸਜਾਇਆ ਜਾਵੇ। ਫਿਰ ਇਹ ਮਹਾਰਾਜ ਨੇ ਉੱਥੇ ਸਰਸਾ ਦੇ ਕੰਢੇ ਨਿਤਨੇਮ ਕੀਤਾ। ਫਿਰ ਅੱਗੇ ਸਰਸਾ ਦੇ ਵਿੱਚ ਇਹ ਮੀਂਹ ਪੈਣ ਕਰਕੇ ਪਹਾੜਾਂ 'ਚ ਹੜ੍ਹ ਆਇਆ ਹੋਇਆ ਸੀਗਾ, ਉਹ ਪਾਣੀ ਦਾ ਲੈਵਲ ਵੱਧ ਗਿਆ। ਫਿਰ ਮਹਾਰਾਜ ਸਰਸਾ ਮਹਾਰਾਜ ਨੇ ਕ੍ਰੋਸ ਕੀਤੀ, ਸਰਸਾ ਨਦੀ ਦੇ ਵਿੱਚ ਮਹਾਰਾਜ ਦੇ ਪਰਿਵਾਰ ਦਾ ਵਿਛੋੜਾ ਹੋਇਆ। ਵੱਡੇ ਸਾਹਿਬਜ਼ਾਦੇ ਤੇ ਨਾਲ ਚਾਲੀ ਸਿੰਘ ਗੁਰੂ ਸਾਹਿਬ, ਉਹ ਮਹਾਰਾਜ ਦਾ ਕਾਫਲਾ ਇੱਕ ਪਾਸੇ, ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਜੀ ਇੱਕ ਪਾਸੇ ਤੇ ਮਹਾਰਾਜ ਦੇ ਮਹਿਲ ਭਾਈ ਮਨੀ ਸਿੰਘ ਜੀ ਹੋਣੀ ਉਹ ਇੱਕ ਪਾਸੇ। ਤੇ ਤੁਸੀਂ ਦੇਖੋ ਵੀ ਜਦੋਂ ਮਹਾਰਾਜ ਨੇ ਸਰਸਾ ਨਦੀ ਕ੍ਰੋਸ ਕੀਤੀ ਆ, ਮਹਾਰਾਜ ਦੇ ਵਸਤਰ, ਸਾਹਿਬਜ਼ਾਦਿਆਂ ਦੇ ਵਸਤਰ ਚੋਲੇ ਉਹ ਵੀ ਗਿੱਲੇ ਹੋ ਚੁੱਕੇ ਸੀ। ਅੰਦਾਜ਼ਾ ਲਾਓ ਵੀ ਇੱਕ ਤਾਂ ਠੰਡ ਪਹਿਲਾਂ ਹੀ ਕਿੰਨੀ ਸੀਗੀ, ਕਿਉਂਕਿ ਜਿਹੜੀ ਠੰਡ ਹੁੰਦੀ ਆ, ਗਰਮੀ ਹੁੰਦੀ ਆ, ਇਹ ਡਿਪੈਂਡ ਕਰਦੀ ਹੈ ਟੈਂਪਰੇਚਰ ਤੇ, ਗਲੋਬਲ ਵਾਰਮਿੰਗ ਤੇ। ਤੇ ਆਪਾਂ ਸਾਰੇ ਜਾਣਦੇ ਵੀ ਗਲੋਬਲ ਵਾਰਮਿੰਗ ਹੁੰਦੀ ਹੈ ਪੋਲਿਊਸ਼ਨ ਦੇ ਕਰਕੇ। ਜੇ ਹੁਣ ਤੁਸੀਂ ਸਤਾਰਾਂ ਸੌ ਚਾਰ ਦੇ ਵਿੱਚ ਜਾਓ ਤੇ ਉਦੋਂ ਨਾ ਤਾਂ ਇੰਨਾ ਪੋਲਿਊਸ਼ਨ ਸੀਗਾ, ਪੋਲਿਊਸ਼ਨ ਨਾ ਹੋਣ ਕਰਕੇ ਗਲੋਬਲ ਵਾਰਮਿੰਗ ਹੈ ਨਹੀਂ ਸੀਗੀ, ਤੇ ਜਿਹੜੀ ਓਜ਼ੋਨ ਲੇਅਰ ਹੈਗੀ ਉਹ ਵੀ ਵਧੀਆ ਸੀਗੀ। ਮੈਂ ਮਤਲਬ ਇਹ ਕਹਿਣਾ ਚਾਹੁੰਦਾ ਵੀ ਉਦੋਂ ਠੰਡ ਦੀ ਮਤਲਬ ਜਿਹੜੀ ਠੰਡ ਆ ਕਿੰਨੀ ਜ਼ਿਆਦਾ ਹੋਣੀ ਆ, ਉੱਪਰੋਂ ਉਹਨਾਂ ਦੇ ਚੋਲੇ ਵੀ ਗਿੱਲੇ ਗੁਰੂ ਸਾਹਿਬ ਦੇ, ਹਨਾ। ਫਿਰ ਗੁਰੂ ਸਾਹਿਬ ਨੇ ਸਰਸਾ ਨਦੀ ਕ੍ਰੋਸ ਕੀਤੀ, ਕ੍ਰੋਸ ਕਰਨ ਤੋਂ ਬਾਅਦ ਫਿਰ ਉੱਥੇ ਹੀ ਇਹ ਭਾਈ ਬਚਿੱਤਰ ਸਿੰਘ ਹੋਣੀ ਉਹ ਜ਼ਖਮੀ ਹੋ ਜਾਂਦੇ ਨੇ। ਫਿਰ ਗੁਰੂ ਸਾਹਿਬ ਸਾਹਿਬਜ਼ਾਦੇ ਉਹ ਸਾਰੇ ਆਉਂਦੇ ਨੇ ਰੋਪੜ ਕੋਟਲਾ ਨਿਹੰਗ ਖਾਂ, ਉੱਥੇ ਭੱਠਾ ਸਾਹਿਬ ਇਹ ਉੱਧਰ ਆਉਂਦੇ ਨੇ। ਫਿਰ ਉੱਥੇ ਇਹ ਕੋਟਲਾ ਨਿਹੰਗ ਖਾਂ ਦੇ ਘਰੇ ਭਾਈ ਬਚਿੱਤਰ ਸਿੰਘ ਜੀ ਨੂੰ ਲੈ ਕੇ ਆਉਂਦੇ ਨੇ ਬਾਬਾ ਅਜੀਤ ਸਿੰਘ ਹੋਣੀ। ਕੋਟਲਾ ਨਿਹੰਗ ਖਾਂ ਮਹਾਰਾਜ ਦੇ ਪੁਰਾਣੇ ਸ਼ਰਧਾਲੂ ਨੇ, ਇਹ anandpur sahib ਆਉਂਦੇ ਹੁੰਦੇ ਸੀ। ਜਦੋਂ ਉੱਥੇ ਆਏ ਤੇ ਮਹਾਰਾਜ ਕਹਿੰਦੇ ਭਾਈ ਕੋਟਲਾ ਨਿਹੰਗ ਖਾਂ ਵੀ ਭਾਈ ਬਚਿੱਤਰ ਸਿੰਘ ਜੀ ਵੀ ਇਹਨਾਂ ਦੀ ਤੁਸੀਂ ਸੇਵਾ ਸੰਭਾਲ ਹੁਣ ਕਰਿਓ। ਫਿਰ ਉੱਥੇ ਬੀਬੀ ਮੁਮਤਾਜ ਉਹਨਾਂ ਦੇ ਬੇਟੀ ਬੜੀ ਸੇਵਾ ਕੀਤੀ ਉਹਨਾਂ ਨੇ ਭਾਈ ਬਚਿੱਤਰ ਸਿੰਘ ਜੀ ਦੀ, ਹਨਾ। ਬੜਾ ਇਤਿਹਾਸ ਚ ਆਉਂਦਾ ਉਹ ਬੀਬੀ ਦਾ ਜ਼ਿਕਰ, ਬਹੁਤ ਵੱਡੀ ਕੁਰਬਾਨੀ ਉਹਨਾਂ ਦੀ, ਕਿਉਂਕਿ ਜਦੋਂ ਗੁਰੂ ਸਾਹਿਬ ਚਲੇ ਜਾਂਦੇ ਨੇ ਉਸ ਘਰ ਤੋਂ ਚਮਕੌਰ ਸਾਹਿਬ ਵੱਲ, ਪਿੱਛੇ ਉਹਨਾਂ ਦੇ ਘਰੇ ਮੁਗਲੀਆਂ ਫੌਜਾਂ ਆਉਂਦੀਆਂ ਨੇ, ਸ਼ਿਕਾਇਤ ਕੀਤੀ ਹੁੰਦੀ ਹੈ ਕਿਸੇ ਨੇ ਵੀ ਉਹਨਾਂ ਦੇ ਘਰੇ ਗੁਰੂ ਸਾਹਿਬ ਆਏ ਨੇ। ਜਦੋਂ ਸਾਰੇ ਚੈਕਿੰਗ ਕਰਨ ਆਉਂਦੇ ਨੇ ਉਹ, ਫਿਰ ਕੋਟਲਾ ਨਿਹੰਗ ਖਾਂ ਉਹ ਇਹ ਕਹਿੰਦੇ ਨੇ ਵੀ ਭਾਈ ਵੀ ਅੰਦਰ ਕਮਰੇ 'ਚ ਮੇਰਾ ਜਵਾਈ ਤੇ ਮੇਰੀ ਬੇਟੀ ਆ, ਵੀ ਅੰਦਰ ਨਾ ਦੇਖਿਓ। ਤੇ ਉਹ ਜਿਹੜੇ ਚੈੱਕ ਕਰਨ ਆਏ ਹੁੰਦੇ ਨੇ ਉਹ ਐਂ ਕਰਕੇ ਛੱਡ ਦਿੰਦੇ ਨੇ। ਅੰਦਰ ਭਾਈ ਬਚਿੱਤਰ ਸਿੰਘ ਜੀ ਜ਼ਖਮੀ ਨੇ, ਬੀਬੀ ਮੁਮਤਾਜ ਉਹਨਾਂ ਨੂੰ ਉਹਨਾਂ ਦੀ ਸੇਵਾ ਕਰਦੀ ਆ, ਹਨਾ। ਤੁਸੀਂ ਦੇਖੋ ਫਿਰ ਜਦੋਂ ਉਹਨਾਂ ਨੇ ਇੰਨੀ ਗੱਲ ਕਹੀ ਤੇ ਬੀਬੀ ਮੁਮਤਾਜ ਦੀ ਉਦੋਂ ਮੰਗਣੀ ਹੋ ਚੁੱਕੀ ਸੀ ਪਹਿਲਾਂ ਕਿਸੇ ਹੋਰ ਦੇ ਨਾਲ। ਫਿਰ ਬੀਬੀ ਮੁਮਤਾਜ ਕਹਿੰਦੀ ਵੀ ਪਿਤਾ ਜੀ, ਮੈਂ ਤੁਹਾਡੇ ਤੋਂ ਕਦੇ ਕੁਝ ਨਹੀਂ ਮੰਗਿਆ, ਮੈਂ ਤੁਹਾਨੂੰ ਇਹ ਬੇਨਤੀ ਕਰਦੀ ਹਾਂ ਵੀ ਏਡੇ ਮਹਾਨ ਗੁਰੂ ਦੇ ਏਡੇ ਸਿੰਘ ਸਿੰਘ ਬਾਰੇ ਤੁਸੀਂ ਇਹ ਜਿਹੜੇ ਬਚਨ ਕਹੇ ਨੇ ਵੀ ਤੇਰਾ ਜਵਾਈ ਤੇ ਤੇਰੀ ਧੀ ਅੰਦਰ, ਵੀ ਵੀ ਪਿਤਾ ਜੀ ਮੈਂ ਇੱਕੋ ਮੰਗ ਮੰਨਦੀ ਹਾਂ ਕਿ ਮੈਨੂੰ ਹੁਣ ਪੂਰੀ ਜ਼ਿੰਦਗੀ ਨਿਕਾਹ ਵਿਆਹ ਕਰਾਉਣ ਨੂੰ ਨਾ ਕਿਹੋ, ਵੀ ਮੈਂ ਏਡੇ ਸ਼ਹੀਦ ਸਿੰਘ ਦੀ ਪਤਨੀ ਹੀ ਬਣ ਕੇ ਜਿਉਣਾ ਚਾਹੁੰਦੀ ਹਾਂ। ਫਿਰ ਸ਼ਾਇਦ ਇੱਕ ਸੌ ਤੀਹ ਸਾਲ ਉਹ ਬੀਬੀ ਮੁਮਤਾਜ ਜੀ, ਉਹਨਾਂ ਦਾ ਹੁਣ ਗੁਰਦੁਆਰਾ ਬਣਿਆ ਹੋਇਆ, ਜਿਉਂਦੇ ਰਹੇ। ਫਿਰ ਗੁਰੂ ਸਾਹਿਬ ਚਾਲੀ ਸਿੰਘਾਂ ਨਾਲ ਚਮਕੌਰ ਸਾਹਿਬ ਆ ਜਾਂਦੇ ਨੇ। ਇੱਥੇ ਉਹ ਕੱਚੀ ਗੜ੍ਹੀ, ਕੱਚੀ ਹਵੇਲੀ, ਉਹ 'ਚ ਉਤਾਰਾ ਕਰਦੇ ਨੇ। ਤੇ ਫਿਰ ਉਧਰੋਂ ਪਿੱਛੋਂ ਸਾਰੀ ਮੁਗਲੀਆ ਫੌਜ, ਦਸ ਲੱਖ ਦਾ ਘੇਰਾ ਪਾਈ ਜਾਂਦਾ ਪੂਰੇ ਚਮਕੌਰ ਸਾਹਿਬ ਦੇ ਏਰੀਏ ਦੇ ਵਿੱਚ। ਉਹਦੇ ਵਿੱਚ ਸਰਹੰਦ ਦੀ ਫੌਜ, ਰੋਪੜ ਦੀ ਫੌਜ, ਜਲੰਧਰ ਦੀ ਫੌਜ, ਦਿੱਲੀ ਤੋਂ ਫੌਜਾਂ ਆਈਆਂ ਤੇ ਜੰਮੂ ਕਸ਼ਮੀਰ ਤੋਂ ਫੌਜਾਂ ਆਈਆਂ ਸਾਰੀਆਂ। ਮਤਲਬ ਕਿ ਜਿੱਥੇ ਜਿੱਥੇ ਵੀ ਔਰੰਗਜ਼ੇਬ ਦੇ ਰਿਲੇਸ਼ਨ ਸੀਗੇ, ਕਿਉਂਕਿ ਔਰੰਗਜ਼ੇਬ ਗੁਰੂ ਸਾਹਿਬ ਨੂੰ ਫੜਨਾ ਚਾਹੁੰਦਾ ਸੀਗਾ, ਠੀਕ ਆ। ਔਰੰਗਜ਼ੇਬ ਸੀਗਾ ਦਿੱਲੀ ਦਾ ਬਾਦਸ਼ਾਹ। ਔਰੰਗਜ਼ੇਬ ਚਾਹੁੰਦਾ ਸੀ ਵੀ ਮਹਾਰਾਜ ਨੂੰ ਮੈਂ ਫੜਾਂ ਜਾਂ ਚਲੋ ਖਤਮ ਕਰਾਂ, ਹਨਾ। ਤੇ ਉਹਦੇ ਲਈ ਜਿੱਥੇ ਜਿੱਥੇ ਚਾਹੇ ਫੋਰਨ ਕੰਟਰੀ ਆ, ਉੱਥੋਂ ਵੀ ਮਤਲਬ ਉਹਦੇ ਬੰਦੇ ਆਏ, ਕਿਉਂਕਿ ਉਹਦਾ ਪ੍ਰੂਫ ਇਹ ਮਿਲਦਾ, ਤੁਸੀਂ ਚਮਕੌਰ ਸਾਹਿਬ ਦੇ ਏਰੀਏ 'ਚ ਦੇਖੋ, ਤੁਹਾਨੂੰ ਉਹੋ ਜਿਹੇ ਦਰਖਤ ਦਿਖਣਗੇ ਜਿਹੜੇ ਪੰਜਾਬ ਦੇ ਨਹੀਂ ਹੈਗੇ, ਉਹ ਹੈਗੇ ਨੇ ਖੰਜੂਰਾਂ ਦੇ ਦਰਖਤ। ਕਦੇ ਧਿਆਨ ਨਾਲ ਦੇਖਿਓ, ਜਿਹੜਾ ਚਮਕੌਰ ਸਾਹਿਬ ਦਾ ਏਰੀਆ ਤੇ ਪੂਰਾ ਗੁਰੂ ਗੋਬਿੰਦ ਸਿੰਘ ਮਾਰਗ, ਉੱਥੇ ਖੰਜੂਰਾਂ ਦੇ ਦਰਖਤ ਤੁਹਾਨੂੰ ਮਿਲਣਗੇ। ਖੰਜੂਰਾਂ ਦੇ ਦਰਖਤ ਕਿਉਂ ਆਏ ਨੇ? ਕਿਉਂਕਿ ਗੁਰੂ ਸਾਹਿਬ ਦੇ ਮਗਰ ਜਿਹੜੀਆਂ ਫੌਜਾਂ ਲੱਗੀਆਂ ਸੀਗੀਆਂ, ਉਹ ਆਈਆਂ ਸੀ ਜੰਮੂ ਕਸ਼ਮੀਰ, ਅਰਬ ਕੰਟਰੀ ਤੋਂ, ਉਹ ਖੰਜੂਰਾਂ ਉੱਥੋਂ ਲੈ ਕੇ ਆਏ ਸੀਗੇ, ਕਿਉਂਕਿ ਉਹ ਫਰੂਟ ਉੱਥੇ ਦਾ। ਫਿਰ ਜਿੱਥੋਂ ਜਿੱਥੋਂ ਉਹ ਲੰਘਦੇ ਗਏ, ਉੱਥੇ ਉਹ ਬੀਜ ਸਿੱਟਦੇ ਗਏ, ਉੱਥੇ ਅੱਜ ਦਰਖਤ ਉੱਗੇ ਹੋਏ ਨੇ ਸਾਰੇ, ਠੀਕ ਆ। ਉਹ ਤੋਂ ਬਾਅਦ ਜਿਹੜੇ ਛੋਟੇ ਸਾਹਿਬਜ਼ਾਦੇ, ਉਹ ਕੁੰਮਾ ਮਾਸ਼ਕੀ ਜੀ ਮਾ- ਮਾਤਾ ਜੀ ਹੋਣੀ ਸਾਹਿਬਜ਼ਾਦਿਆਂ ਨੂੰ ਲੈ ਕੇ ਉਹਨਾਂ ਦੇ ਘਰੇ ਆ ਜਾਂਦੇ ਨੇ। ਫਿਰ ਇੱਕ ਬੀਬੀ ਉਹ ਪ੍ਰਸ਼ਾਦਾ ਛਕਾਉਂਦੀ ਆ, ਫਿਰ ਗੰਗੂ ਬ੍ਰਾਹਮਣ ਮਿਲਦਾ ਆ, ਗੰਗੂ ਬ੍ਰਾਹਮਣ ਆਪਣੇ ਘਰੇ ਲੈ ਜਾਂਦਾ, ਉੱਥੇ ਖੇੜੀ, ਉੱਥੇ ਮਾਤਾ ਜੀ ਸਾਹਿਬਜ਼ਾਦੇ ਰਹਿੰਦੇ ਨੇ ਛੋਟੇ, ਠੀਕ ਆ। ਰਾਤ ਨੂੰ ਤੇ ਮਾਤਾ ਜੀ ਆਪਣਾ ਚਲੋ ਸਮਾਨ ਠੀਕ ਕਰਦੇ ਨੇ, ਗੰਗੂ ਦੇਖ ਲੈਂਦਾ ਵੀ ਇਹਨਾਂ ਕੋਲੇ ਸੋਨੇ ਦੀਆਂ ਮੋਹਰਾਂ ਨੇ, ਗੰਗੂ ਮੋਹਰਾਂ ਚੱਕ ਲੈਂਦਾ। ਮਾਤਾ ਜੀ ਕਹਿੰਦੇ ਭਾਈ ਗੰਗਿਆ ਵੀ ਜੇ ਤੈਨੂੰ ਕੁਛ ਚਾਹੀਦਾ ਮੈਨੂੰ ਦੱਸ। ਫਿਰ ਗੰਗੂ ਚਲੋ ਸ਼ਿਕਾਇਤ ਕਰਿਆ ਆਉਂਦਾ ਮੋਰਿੰਡੇ ਜਾ ਕੇ ਥਾਣੇ ਵੀ ਭਾਈ ਮੈਨੂੰ ਇਨਾਮ ਮਿਲੇ, ਸਾਹਿਬਜ਼ਾਦੇ ਨੂੰ ਫੜ ਲਿਆ ਜਾਂਦਾ ਆ। ਦੂਜੇ ਪਾਸੇ ਮਾਤਾ ਜੀ ਹੋਣੀ, ਭਾਈ ਮਨੀ ਸਿੰਘ ਹੋਣੀ, ਉਹ ਦਿੱਲੀ ਚਲੇ ਜਾਂਦੇ ਨੇ, ਠੀਕ ਆ। ਤੇ ਉਹ ਤੋਂ ਬਾਅਦ ਜਦੋਂ ਗੁਰੂ ਸਾਹਿਬ ਚਮਕੌਰ ਸਾਹਿਬ ਆਉਂਦੇ ਨੇ, ਪਿੱਛੋਂ ਮੁਗਲੀਆ ਫੌਜ ਸਾਰੀ, ਫਿਰ ਜੰਗ ਸ਼ੁਰੂ ਹੋ ਜਾਂਦਾ ਹੈ। ਅਗਲੇ ਦਿਨ ਸਾਝਰੇ ਜਦੋਂ ਜੰਗ ਸ਼ੁਰੂ ਹੁੰਦਾ, ਫਿਰ ਮਹਾਰਾਜ ਮਤਲਬ ਪੰਜ ਪੰਜ ਸਿੰਘਾਂ ਦੇ, ਅੱਠ ਅੱਠ ਸਿੰਘਾਂ ਦੇ ਜਥੇ ਬਣਾ ਕੇ ਭੇਜਦੇ ਨੇ। ਤੇ ਤੁਸੀਂ ਦੇਖੋ ਵੀ ਦਸ ਲੱਖ ਦੀ ਫੌਜ, ਉਧਰੋਂ ਅੱਠ ਅੱਠ ਪੰਜ ਪੰਜ ਸਿੰਘ ਨਿਕਲਦੇ ਨੇ।
ਤੇ ਜਦੋਂ ਜੰਗ ਚੱਲਦੀ ਆ, ਮਤਲਬ ਇਤਿਹਾਸ ਕਹਿੰਦਾ ਵੀ ਦੇਖੋ ਵੀ ਜਦੋਂ ਚੱਲਦੀ ਜੰਗ ਸੀਗੀ, ਫਿਰ ਬਾਬਾ ਅਜੀਤ ਸਿੰਘ ਜੀ ਆਏ। ਬਾਬਾ ਅਜੀਤ ਸਿੰਘ ਜੀ ਕਹਿੰਦੇ ਮਹਾਰਾਜ ਵੀ ਮੈਨੂੰ ਆਗਿਆ ਦਿਓ, ਮੈਂ ਜੰਗ 'ਚ ਜਾਣਾ। ਤੁਸੀਂ ਦੇਖੋ ਕਿੱਡੀ ਵੱਡੀ ਗੱਲ ਆ ਵੀ ਅੱਜ ਦੇ ਜੇ ਆਪਾਂ ਦੇਖੀਏ, ਕਈ ਚਲੋ ਪੰਥਕ ਬੰਦੇ ਨੇ ਕਹਿ- ਕਹਿੰਦੇ ਕਹਾਉਂਦੇ ਵੀ ਉਹ ਉਹਨਾਂ ਮਤਲਬ ਆਪ ਪਿੱਛੇ ਹੁੰਦੇ ਨੇ, ਗੱਡੀਆਂ 'ਚ ਬੈਠੇ ਹੁੰਦੇ ਨੇ, ਹਨਾ ਜੀ, ਪਰ ਗੁਰੂ ਸਾਹਿਬ ਦੇ ਬੱਚੇ, ਆਪਣੇ ਖੂਨ ਦੇ ਬੱਚੇ, ਉਹ ਮੂਹਰੇ ਹੋ ਕੇ ਕਹਿੰਦੇ ਮਹਾਰਾਜ ਸਾਨੂੰ ਭੇਜੋ। ਬਾਬਾ ਅਜੀਤ ਸਿੰਘ ਜੀ ਗਏ। ਕੀ ਕੀ ਗੁਰੂ ਸਾਹਿਬ ਗੁਰੂ ਸਾਹਿਬ ਦੇਖੋ ਸਿੰਘਾਂ ਨੂੰ ਭੇਜ ਦਿੰਦੇ, ਗੁਰੂ ਸਾਹਿਬ ਬਚਾ ਲੈਂਦੇ ਆਪਣੇ ਸਾਹਿਬਜ਼ਾਦੇ, ਠੀਕ ਆ, ਅੱਗੇ ਗੁਰਤਾ ਗੱਦੀ ਦਿੰਦੇ। ਮਤਲਬ ਦੇਖੋ ਗੁਰੂ ਆਪਣੇ ਆਪਾਂ ਕਿੰਨੇ, ਮਤਲਬ ਦੇਖੋ ਇਹੋ ਜਿਹੇ ਗੁਰੂ ਨਾ ਤਾਂ ਹੋਏ ਨੇ ਨਾ ਹੋਣੇ ਨੇ। ਮਹਾਰਾਜ ਨੇ ਆਪਣਾ ਸਾਹਿਬਜ਼ਾਦੇ ਭੇਜੇ, ਉਹ ਤੋਂ ਬਾਅਦ ਉਹ ਸ਼ਹੀਦ ਹੋ ਗਏ, ਹਾਂਜੀ। ਫਿਰ ਬਾਬਾ ਜੁਝਾਰ ਸਿੰਘ ਜੀ ਆ ਗਏ, ਉਹ ਕਹਿੰਦੇ ਮਹਾਰਾਜ ਵੀ ਮੈਨੂੰ ਭੇਜੋ, ਮੈਂ ਭਾਈ ਤੋਂ ਬਿਨਾਂ ਨਹੀਂ ਰਹਿ ਸਕਦਾ। ਫਿਰ ਮਹਾਰਾਜ ਨੇ ਉਹਨਾਂ ਨੂੰ ਭੇਜਿਆ, ਹਾਂਜੀ। ਫਿਰ ਦੇਖੋ ਗੁਰੂ ਸਾਹਿਬ ਵੀ ਤਿਆਰ ਹੋ ਗਏ ਸੀ ਜਾਣ ਨੂੰ। ਫਿਰ ਸਿੰਘਾਂ ਨੇ ਚਲੋ ਹੁਕਮ ਕੀਤਾ, ਬੇਨਤੀ ਕੀਤੀ, ਮਹਾਰਾਜ ਤੁਸੀਂ ਪੰਜਾਂ ਨੂੰ ਬੜਾ ਅਹੁਦਾ ਬਖਸ਼ਿਆ ਵੀ ਅਸੀਂ ਤੁਹਾਨੂੰ ਬੇਨਤੀ ਕਰਦੇ ਤੁਸੀਂ ਚਲੇ ਜਾਓ ਇੱਥੋਂ, ਹਨਾ। ਫਿਰ ਮਹਾਰਾਜ ਤਾੜੀ ਵਜਾ ਕੇ ਭਾਈ ਮਾਨ ਸਿੰਘ ਜੀ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਦੇ ਨਾਲ ਮਤਲਬ ਤਾਰਿਆਂ ਦੀ ਸੇਧ ਦੇ ਵਿੱਚ ਮਤਲਬ ਇੱਥੇ ਮਾਛੀਵਾੜਾ ਸਾਹਿਬ ਆਏ। ਇੱਥੇ ਆ ਕੇ ਮਹਾਰਾਜ ਨੇ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਉਹ ਸ਼ਬਦ ਉਚਾਰਨ ਕੀਤਾ। ਉਹ ਇਹ ਜਿਹੜਾ ਸ਼ਬਦ ਆ ਤੁਸੀਂ ਦੇਖੋ ਇਹਦੇ ਵਿੱਚ ਕਿੱਡੀ ਵੱਡੀ ਗੱਲ ਆ। ਮਹਾਰਾਜ ਕਹਿੰਦੇ ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਪਰਮਾਤਮਾ ਤੇਰੇ ਤੋਂ ਬਿਨਾਂ ਰੋਗ ਆ, ਕੀ ਆ? ਰਜਾਈਆਂ ਨੂੰ ਓਢਣਾ, ਰਜਾਈਆਂ ਨੂੰ ਲੈਣਾ, ਹੈ ਨਾ। ਮਤਲਬ ਦੇਖੋ ਵੀ ਸਾਹਿਬਜ਼ਾਦੇ ਵੀ ਸ਼ਹੀਦ ਹੋ ਗਏ, ਨੰਗੇ ਪੈਰਾਂ ਨਾਲ ਤੁਰ ਕੇ ਵੀ ਆਏ ਨੇ, ਖੂਨ ਨਿਕਲਦਾ ਮਹਾਰਾਜ ਦੇ ਪੈਰਾਂ ਚੋਂ, ਤਾਂ ਵੀ ਮਤਲਬ ਪਰਮਾਤਮਾ ਨੂੰ ਕੋਈ ਉਲਾਂਭਾ ਨਹੀਂ ਦਿੱਤਾ ਹੈਗਾ। ਆਪਾਂ ਮਤਲਬ ਕੋਈ ਛੋਟਾ ਜਿਹਾ ਦੁੱਖ ਆਉਂਦਾ ਆਪਣੇ ਤੇ ਆਪਾਂ ਉਲਾਂਭਾ ਦਿੰਦੇ ਹਾਂ, ਹਨਾ। ਫਿਰ ਦੂਜੇ ਪਾਸੇ ਛੋਟੇ ਸਾਹਿਬਜ਼ਾਦੇ ਮੋਰਿੰਡੇ ਤੋਂ ਉਹ ਲੈ ਕੇ ਗਏ ਉੱਥੇ ਫਤਿਹਗੜ੍ਹ ਸਾਹਿਬ, ਬੜਾ ਰਸਤੇ 'ਚ ਉਹਨਾਂ ਤੇ ਮਤਲਬ ਜ਼ੁਲਮ ਕੀਤਾ ਗਿਆ, ਕੁੱਟਿਆ ਮਾਰਿਆ ਗਿਆ ਉਹਨਾਂ ਨੂੰ ਉੱਥੇ ਲਿਜਾ ਕੇ, ਕਿਉਂਕਿ ਉਹ ਸਰਹੰਦ ਦੇ ਥਾਣੇਦਾਰ ਇਹ ਚਾਹੁੰਦੇ ਸੀ ਵੀ ਸਾਨੂੰ ਇਨਾਮ ਮਿਲੇ ਵਜ਼ੀਰ ਖਾਨ ਤੋਂ। ਉੱਥੇ ਜਾ ਕੇ ਵਜ਼ੀਰ ਖਾਨ ਬੜਾ ਖੁਸ਼ ਹੋਇਆ ਵੀ ਭਾਈ ਮੈਂ ਤਾਂ ਹੁਣ ਬੱਚੇ ਫੜ ਲਏ ਗੁਰੂ ਦੇ, ਵੀ ਮੈਨੂੰ ਹੁਣ ਵੀ ਗੁਰੂ ਸਾਹਿਬ ਆਪ ਇੱਥੇ ਆਉਣਗੇ, ਹਨਾ। ਉਹ ਫੜ ਲਏ ਤੇ ਫੜ ਕੇ ਉਹਨਾਂ ਨੂੰ ਜਿਹੜੀ ਜਗ੍ਹਾ ਤਿਆਰ ਕਰਾਈ ਸੀ ਸਰਹੰਦ ਦੇ ਨਵਾਬ ਨੇ ਗਰਮੀਆਂ ਦੇ ਵਿੱਚ ਬੈਠਣ ਵਾਸਤੇ, ਮਤਲਬ ਉਹ ਠੰਡਾ ਬੁਰਜ ਜਿਹੜਾ ਆ ਉਹਦੇ ਨਾਲ ਇੱਕ ਨਦੀ ਲੰਘਦੀ ਹੁੰਦੀ ਸੀਗੀ। ਪੁਰਾਣੇ ਸਮੇਂ ਰਾਜੇ ਮਹਾਰਾਜੇ ਨਦੀਆਂ ਦੇ ਨਾਲ ਬਣਾਉਂਦੇ ਹੁੰਦੇ ਸੀਗੇ, ਉਹ ਨਦੀਆਂ ਦੇ ਪਾਣੀ ਦੀ ਹਵਾ ਆਵੇ ਤੇ ਠੰਡ ਲੱਗੇ ਗਰਮੀਆਂ ਦੇ ਵਿੱਚ। ਉਹ ਠੰਡਾ ਬੁਰਜ ਨਾਲ ਨਦੀ ਲੰਘਦੀ ਸੀਗੀ, ਉੱਥੇ ਬਣਿਆ ਸੀਗਾ। ਤੇ ਸੱਤ ਸਾਲ ਦੇ ਨੌ ਸਾਲ ਦੇ ਸਾਹਿਬਜ਼ਾਦੇ ਤੇ ਮਾਤਾ ਜੀ ਨੂੰ, ਗੁਜਰੀ ਜੀ ਨੂੰ ਉੱਥੇ ਰੱਖਿਆ ਗਿਆ ਤੇ ਨਾ ਕੋਈ ਕੱਪੜਾ ਦਿੱਤਾ ਗਿਆ। ਤੁਸੀਂ ਯਾਦ ਰੱਖਿਓ ਵੀ ਪਹਿਲਾਂ ਸਰਸਾ ਨਦੀ ਕ੍ਰੋਸ ਕੀਤੀ ਉਹਨਾਂ ਨੇ, ਕੱਪੜੇ ਚੋਲੇ ਗਿੱਲੇ ਸੀਗੇ, ਠੀਕ ਆ ਜੀ। ਤੇ ਜੇ ਜੇ ਮਾਤਾ ਜੀ ਕੋਲੇ ਹੋਰ ਵੀ ਵਸਤਰ ਸੀਗੇ ਨਦੀ ਦੇ ਵਿੱਚ, ਉਹ ਵੀ ਸ਼ਾਇਦ ਗਿੱਲੇ ਹੋ ਗਏ ਹੋਣ, ਹਨਾ। ਤੇ ਪੇਸ਼ੀਆਂ ਪਈਆਂ, ਕਚਹਿਰੀਆਂ 'ਚ ਗਏ ਨੇ। ਦਰਵਾਜ਼ਾ ਜਿਹੜਾ ਸੀਗਾ ਕਚਹਿਰੀ ਦਾ, ਉਹ ਮਤਲਬ ਥੱਲਿਓਂ ਛੋਟਾ ਰੱਖਿਆ ਹੋਇਆ ਸੀਗਾ ਵੀ ਸਾਹਿਬਜ਼ਾਦੇ ਐਂ ਝੁਕਣ ਤੇ ਅਸੀਂ ਤਾੜੀਆਂ ਮਾਰੀਏ ਵੀ ਗੁਰੂ ਦੇ ਬੱਚੇ ਝੁਕ ਗਏ। ਪਰ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਨੇ ਪਹਿਲਾਂ ਪੈਰ ਕੱਢਿਆ, ਹਨਾ। ਤੇ ਅੰਦਰ ਜਾ ਕੇ ਦੇਖੋ, ਆਪਾਂ ਅੱਜ ਕੱਲ੍ਹ ਨਾ ਤਾਂ ਆਪਣੇ ਕੋਈ ਕਚਹਿਰੀ ਲੱਗੀ ਆ, ਨਾ ਆਪਾਂ ਨੂੰ ਕੋਈ ਮਾਰਨ ਨੂੰ ਫਿਰਦਾ ਆ। ਆਪਾਂ ਫਤਿਹ ਦੀ ਫਤਿਹ ਨਹੀਂ ਬੁਲਾਉਂਦੇ, ਸਤਿ ਸ੍ਰੀ ਅਕਾਲ ਨੂੰ ਆਪਾਂ ਸਤਿ ਸ੍ਰੀ ਅਕਾਲ ਕਹੀ ਜਾਂਦੇ ਆ। ਵੱਡੇ ਵੱਡੇ ਸਿੰਗਰ ਵੱਡੇ, ਮਤਲਬ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ। ਮਤਲਬ ਦੇਖੋ ਹੁਣ ਸਾਰੇ ਫਤਿਹਗੜ੍ਹ ਸਾਹਿਬ ਵੀ ਜਾਣਗੇ, ਸਾਰੇ ਹੀ ਸ਼ਹੀਦੀ ਦਿਹਾੜੇ ਤੇ ਗਾਣੇ ਵੀ ਕੱਢਣਗੇ, ਹਾਂਜੀ, ਪਰ ਫਤਿਹ ਬੁਲਾਉਣੀ ਪਤਾ ਨਹੀਂ ਸਾਨੂੰ ਕਿਉਂ ਸ਼ਰਮ ਆਉਂਦੀ ਆ। ਉਹ ਸੱਤ ਸਾਲ ਦੇ, ਨੌ ਸਾਲ ਦੇ ਸਾਹਿਬਜ਼ਾਦੇ ਆਲੇ ਦੁਆਲੇ ਕਿੱਡੇ ਰਾਜੇ ਬੈਠੇ ਸੀਗੇ, ਵੱਡੇ ਵੱਡੇ, ਉਮਰਾਂ ਵੱਡੀਆਂ ਉਹਨਾਂ ਦੀਆਂ, ਸੁੱਚਾ ਨੰਦ ਵਰਗੇ, ਵਜ਼ੀਰ ਖਾਂ ਵਰਗੇ, ਪਰ ਅੰਦਰ ਜਾ ਕੇ ਵੀ ਉਹਨਾਂ ਨੇ ਮਤਲਬ ਫਤਿਹ ਹੀ ਬੁਲਾਈ ਆ, ਹਨਾ। ਫਤਿਹ ਬੁਲਾ ਕੇ ਉਹ ਕਹਿੰਦੇ ਵੀ ਤੁਹਾਡੇ ਇਹ ਪਿਤਾ ਨੂੰ ਸ਼ਹੀਦ ਕਰਤਾ। ਕਹਿੰਦੇ ਮਤਲਬ ਇਹ ਨਹੀਂ ਵੀ ਕੋਈ ਜੰਮਿਆ ਹੀ ਨਹੀਂ ਸਾਡੇ ਪਿਤਾ ਨੂੰ ਕੋਈ ਸ਼ਹੀਦ ਕਰ ਦੇਵੇ। ਤਾਂ ਕਹਿੰਦੇ ਵੀ ਤੁਹਾਡੇ ਭਰਾ, ਕਹਿੰਦੇ ਨਾ, ਕਹਿੰਦੇ ਚੜ੍ਹਦੀ ਕਲਾ 'ਚ ਨੇ। ਚਲੋ ਫਿਰ ਕਹਿੰਦੇ ਵੀ ਦੁਕਾਨਾਂ ਵੀ ਲਾਈਆਂ ਬਾਹਰ ਬੱਚਿਆਂ ਲਈ, ਕਹਿੰਦੇ ਵੀ ਦੇਖਦੇ ਹਾਂ ਬੱਚੇ ਕੀ ਪਸੰਦ ਕਰਦੇ ਨੇ। ਕਹਿੰਦੇ ਖਿਡੌਣੇ ਲਾਏ, ਮਠਿਆਈਆਂ ਲਾਈਆਂ ਤੇ ਸ਼ਸਤਰ ਦੀ ਦੁਕਾਨ ਲਾਈ। ਕਹਿੰਦੇ ਵੀ ਉਹਨਾਂ ਨੇ ਸਿੱਧੇ ਜਾ ਕੇ ਸ਼ਸਤਰਾਂ ਨੂੰ ਚੱਕਿਆ। ਫਿਰ ਚਲੋ ਮਾਤਾ ਜੀ ਕੋਲੇ ਜਾਂਦੇ ਰਹੇ, ਕਚਹਿਰੀ ਪੇਸ਼ੀਆਂ ਪੈਂਦੀ ਰਹੀਆਂ, ਮਾਤਾ ਜੀ ਪੁੱਛਦੇ ਰਹੇ, ਮਾਤਾ ਜੀ ਇਤਿਹਾਸ ਦੱਸਦੇ ਰਹੇ, ਹਨਾ, ਵੀ ਚੜ੍ਹਦੀ ਕਲਾ ਨਾਲ ਰਹੋ। ਫਿਰ ਅਗਲੇ ਦਿਨ ਵੀ ਗਏ, ਇਹੀ ਗੱਲਾਂ ਵੀ ਭਾਈ ਬੱਚਿਓ ਵੀ ਤੁਹਾਨੂੰ ਅਸੀਂ ਜਾਂ ਇਸਲਾਮ ਕਬੂਲ ਕਰ ਲਓ, ਹਾਂਜੀ, ਵੀ ਜਾਂ ਤੁਸੀਂ ਸ਼ਹੀਦ ਹੋ ਜਾਓ, ਝੁਕ ਜਾਓ, ਹਾਂਜੀ। ਫਿਰ ਉਹ ਫਿਰ ਕਹਿੰਦੇ ਤੁਹਾਨੂੰ ਨੀਹਾਂ 'ਚ ਚਿਣਾਂਗੇ, ਹਨਾ। ਫਿਰ ਉਹਨਾਂ ਨੇ ਗੱਲ ਆ ਕੇ ਇਹੀ ਮਾਤਾ ਜੀ ਨੂੰ ਦੱਸੀ। ਤੇ ਦੇਖੋ ਉੱਥੇ ਮੋਤੀ ਰਾਮ ਮਹਿਰਾ ਜੀ, ਬੜੀ ਵੱਡੀ ਗੱਲ ਆ ਮੋਤੀ ਰਾਮ ਮਹਿਰਾ ਜੀ ਵੀ ਉਹ ਦੇਖੋ ਦੂਜੇ ਧਰਮ ਚੋਂ ਨੇ ਨਾਲੇ, ਹਾਂਜੀ, ਇਹ ਮਤਲਬ ਕਿ ਮਤਲਬ ਦੁੱਧ ਪਿਲਾਇਆ ਉਹਨਾਂ ਨੇ, ਕਿੱਡੀ ਵੱਡੀ ਗੱਲ। ਮਾਤਾ ਜੀ ਕਹਿੰਦੇ ਵੀ ਮੋਤੀ ਰਾਮ ਜੀ ਵੀ ਤੁਸੀਂ ਹੁਣ ਦੁੱਧ ਨਾ ਪਿਲਾਓ, ਸੇਵਾ ਨਾ ਕਰੋ, ਵੀ ਭਾਈ ਵੀ ਤੁਹਾਨੂੰ ਖਤਮ ਕਰ ਦੇਣਗੇ। ਉਹ ਕਹਿੰਦੇ ਵੀ ਮਾਤਾ ਜੀ ਕੋਈ ਗੱਲ ਨਹੀਂ, ਵੀ ਮੈਨੂੰ ਸੇਵਾ ਬਖਸ਼ੋ ਤੁਸੀਂ। ਦੁੱਧ ਪਿਲਾਇਆ ਭਾਈ ਮੋਤੀ ਰਾਮ ਮਹਿਰਾ ਜੀ ਨੇ। ਤੇ ਤੁਸੀਂ ਦੇਖੋ ਵੀ ਸਾਹਿਬਜ਼ਾਦਿਆਂ ਦੇ ਸੰਸਕਾਰ ਤੋਂ ਬਾਅਦ ਭਾਈ ਮੋਤੀ ਰਾਮ ਮਹਿਰਾ ਜੀ ਦੇ ਪਰਿਵਾਰ ਨੂੰ ਕੋਹਲੂ ਚ ਪੀੜਿਆ ਗਿਆ। ਦੇਖ ਲਓ ਉਹਨਾਂ ਦੇ ਬੱਚੇ ਨੂੰ ਵੀ, ਹਾਂਜੀ। ਫਿਰ ਜਦੋਂ ਪੇਸ਼ੀਆਂ ਪਈਆਂ ਗਈਆਂ, ਪੈਂਦੀਆਂ ਰਹੀਆਂ, ਫਿਰ ਨੀਹਾਂ 'ਚ ਚਿਣਨ ਦਾ ਹੁਕਮ ਕਰਤਾ। ਫਿਰ ਮਲੇਰਕੋਟਲਾ ਉੱਥੇ ਦੇ, ਹਨਾ, ਤੇ ਉਹਨਾਂ ਨੇ ਹਾਅ ਦਾ ਨਾਅਰਾ ਮਾਰਿਆ। ਤੇ ਤੇ ਉਹ ਕਹਿੰਦੇ ਭਾਈ ਵੀ ਕਿਉਂਕਿ ਕਾਜੀ ਕਹਿੰਦਾ ਵੀ ਬੱਚਿਆਂ ਦੀ ਗਲਤੀ ਆ, ਵੀ ਬੱਚਿਆਂ ਨੂੰ ਨੀਹਾਂ 'ਚ ਚਿਣਨਾ ਚਾਹੀਦਾ ਆ, ਹਾਂਜੀ। ਤੇ ਉਹ ਪਹਿਲਾਂ ਕਹਿੰਦੇ ਵੀ ਕੋਈ ਪ੍ਰੂਫ ਨਹੀਂ ਮਿਲਦਾ ਵੀ ਕੀ ਕਰੀਏ, ਸਜ਼ਾ ਕਿਸ ਹਿਸਾਬ ਨਾਲ ਦਈਏ। ਫਿਰ ਸੁੱਚਾ ਨੰਦ ਕਹਿੰਦਾ ਚਲੋ ਵੀ ਬੱਚਿਓ ਜੇ ਤੁਹਾਨੂੰ ਛੱਡ ਦਈਏ ਕੀ ਕਰੋਗੇ? ਫਿਰ ਸੁੱਚ- ਵੀ ਸਾਹਿਬਜ਼ਾਦੇ ਕਹਿੰਦੇ ਵੀ ਫਿਰ ਅਸੀਂ ਜੰਗਲਾਂ 'ਚ ਜਾ ਕੇ ਫੌਜਾਂ ਤਿਆਰ ਕਰਾਂਗੇ, ਫਿਰ ਜ਼ੁਲਮ ਦਾ ਟੱਕਰਾ ਕਰਾਂਗੇ। ਸੁੱਚਾ ਨੰਦ ਕਹਿੰਦਾ ਦੇਖ ਲਓ। ਫਿਰ ਕਾਜੀ ਨੇ ਹੁਕਮ ਸੁਣਾਇਆ ਸੀ ਵੀ ਨੀਹਾਂ 'ਚ ਚਿਣ ਦਿੱਤਾ ਜਾਵੇ। ਫਿਰ ਉੱਥੇ ਨਵਾਬ ਮਲੇਰਕੋਟਲਾ ਉਹਨੇ ਹਾਅ ਦਾ ਨਾਅਰਾ ਮਾਰਿਆ। ਉਹ ਕਹਿੰਦਾ ਵੀ ਇਹ ਬੱਚਿਆਂ ਤੇ ਜ਼ੁਲਮ ਕਰਨਾ ਬੜਾ ਕਹਿਰ ਆ, ਕਿਉਂਕਿ ਵਜ਼ੀਰ ਖਾਨ ਨੇ ਪਹਿਲਾਂ ਉਹਨੂੰ ਕਿਹਾ ਸੀ ਵੀ ਤੂੰ ਬਦਲਾ ਲੈ ਲਾ, ਕਿਉਂਕਿ ਵੀ ਤੇਰਾ ਭਰਾ ਇੱਥੇ ਗੁਰੂ ਸਾਹਿਬ ਨੇ ਸ਼ਹੀਦ ਕੀਤਾ, ਮਾਰਿਆ। ਉਹ ਕਹਿੰਦਾ ਚਲੋ ਠੀਕ ਆ ਵੀ ਉਹ ਵੀ ਜਦੋਂ ਮੈਨੂੰ ਗੁਰੂ ਜੀ ਮਿਲਣਗੇ ਮੈਂ ਆਪੇ ਆਪਣੇ ਜੰਗ ਲੜਾਂਗੇ, ਮੁਕਾਬਲਾ ਕਰਾਂਗੇ, ਪਰ ਬੱਚਿਆਂ ਤੇ ਜ਼ੁਲਮ ਕਰਨਾ ਵੀ ਉਹ ਇਸਲਾਮ ਦੇ ਖਿਲਾਫ ਆ। ਉਹ ਚਲੇ ਗਿਆ ਤੇ ਉਹ ਤੋਂ ਬਾਅਦ ਚਲੋ ਹੁਕਮ ਕੀਤਾ, ਫਿਰ ਸ਼ਾਸ਼ਲ ਬੇਗ, ਬਾਸ਼ਲ ਬੇਗ, ਉਹ ਜਿਹੜੇ ਸੀਗੇ ਜੱਲਾਦ, ਕੋਈ ਮਿਲਦਾ ਨਹੀਂ ਸੀਗਾ ਸਾਹਿਬਜ਼ਾਦੇ ਨੂੰ ਸ਼ਹੀਦ ਕਰਨ ਵਾਸਤੇ। ਤੇ ਉਹ ਕਹਿੰਦੇ ਭਾਈ ਵੀ ਥੋੜੀ ਸਜ਼ਾ ਮਾਫ ਕਰ ਦਾਂਗੇ। ਉਹ ਪਹਿਲਾਂ ਕੈਦ ਕੀਤੇ ਹੋਏ ਸੀਗੇ ਜਿਹੜੇ ਜੱਲਾਦ ਸੀਗੇ। ਫਿਰ ਉਹਨਾਂ ਨੇ ਉਹ ਕੰਧ ਵਗੈਰਾ ਚਿਣੀ, ਠੀਕ ਆ, ਕੰਧ ਚਿਣ ਕੇ ਮਤਲਬ ਕਈ ਵਾਰ ਮਤਲਬ ਅੱਖਾਂ ਦੇ ਮੂਹਰੇ ਇਹ ਆ ਜਾਂਦੀ ਆ ਚੀਜ਼ ਵੀ ਆਪਣੇ ਆਪਾਂ ਸਾਰੇ ਘਰਾਂ ਦੇ ਵਿੱਚ ਕਈ ਵਾਰ ਕੋਈ ਨਵੀਂ ਕੰਧ ਬਣਾਉਂਦੇ ਆ, ਘਰ ਬਣਾਉਂਦੇ ਆ, ਵੀ ਹਰ ਪੰਜਾਬੀ ਨੂੰ, ਹਰ ਸਿੱਖ ਨੂੰ, ਹਰ ਸਿੱਖ ਨੂੰ ਕੀ ਹਰ ਧਰਮ ਦੇ ਬੰਦੇ ਨੂੰ, ਹਰ ਇਨਸਾਨ ਨੂੰ ਦੇਖਣਾ ਚਾਹੀਦਾ ਵੀ ਜਦੋਂ ਕੋਈ ਵੀ ਨੀਂਹ ਪੱਟਦੇ ਆ, ਕੰਧ ਬਣਦੀ ਆ, ਵੀ ਉੱਥੋਂ ਸਾਹਿਬਜ਼ਾਦੇ ਦਿਖਣੇ ਚਾਹੀਦੇ ਨੇ ਮੇਰੇ ਹਿਸਾਬ ਨਾਲ। ਕਿਉਂਕਿ ਦੇਖੋ ਆਪਾਂ ਇਕੱਲਾ ਪੜ੍ਹ ਲੈਂਦੇ ਆ, ਮਤਲਬ ਕਿਵੇਂ ਚਿਣੇ ਗਏ। ਦੇਖੋ ਨੀਂਹ ਪੱਟਤੀ, ਹਾਂਜੀ, ਜਿਵੇਂ ਘਰੇ ਆਪਾਂ ਪੱਟਦੇ ਹਾਂ, ਥੱਲੇ ਰੋੜੀ ਰੂੜੀ ਸਿੱਟਤੀ, ਫਿਰ ਸਾਹਿਬਜ਼ਾਦੇ ਖੜਾਏ ਗਏ। ਖੜਾਉਣ ਤੋਂ ਬਾਅਦ ਉਹਨਾਂ ਦੇ ਆਲੇ ਦੁਆਲੇ ਇੱਟਾਂ ਲਾਈਆਂ ਗਈਆਂ, ਐਂ ਕੰਧ ਖੜੀ ਕਰਤੀ, ਮਤਲਬ ਕਿ ਸਾਹਿਬਜ਼ਾਦੇ ਵਿੱਚ ਨੇ। ਗਿਆਨੀ ਪੰਦਰਪਾਲ ਜੀ ਇਹ ਦੱਸਦੇ ਹੁੰਦੇ ਨੇ ਵੀ ਜਦੋਂ ਕੰਧ ਚਿਣਦੇ ਗਏ, ਜਦੋਂ ਆਪਾਂ ਕੁਝ ਵੀ ਬਣਾਉਂਦੇ ਆ, ਕੋਈ ਛੋਟੀ ਮੋਟੀ ਜਗ੍ਹਾ ਬਚ ਜਾਂਦੀ, ਆਪਾਂ ਇੱਟ ਦਾ ਰੋੜਾ ਕੱਟ ਦਿੰਦੇ ਆ ਵੀ ਰੋੜਾ ਲਾ ਦਈਏ। ਵੀ ਕਹਿੰਦੇ ਵੀ ਉੱਥੇ ਕੰਧ ਐਵੇਂ ਖੜੀ ਕਰਦੇ ਸੀਗੇ ਵੀ ਕੋਈ ਰੋੜਾ ਨਹੀਂ ਸੀਗਾ, ਵੀ ਵਜ਼ੀਰ ਖਾਨ ਕਹਿੰਦਾ ਵੀ ਭਾਈ ਐਂ ਕਰੋ ਵੀ ਚੱਪਣੀ ਵੱਢ ਦਿਓ ਇੱਥੋਂ ਇਹਨਾਂ ਦੀ, ਹਨਾ। ਬਸ ਚੱਪੜੀ ਵੱਢਤੀ, ਕੰਧ ਸਿੱਧੀ ਕੀਤੀ, ਮਤਲਬ ਐਡਾ ਐਡਾ ਕਹਿਰ ਹੋਇਆ। ਫਿਰ ਕੰਧ ਖੜੀ ਕੀਤੀ, ਫਿਰ ਕਹਿੰਦੇ ਵੀ ਵੀ ਕੰਧ ਡਿੱਗ ਵੀ ਗਈ ਤੇ ਮਤਲਬ ਪਹਿਲਾਂ ਬਾਬਾ ਜ਼ੋਰਾਵਰ ਸਿੰਘ ਜੀ ਸ਼ਹੀਦ ਹੋ ਗਏ, ਫਿਰ ਬਾਬਾ ਫਤਿਹ ਸਿੰਘ ਜੀ ਕਹਿੰਦੇ ਵੀ ਮਤਲਬ ਬਾਰਾਂ ਮਿੰਟ ਬਾਅਦ ਉਹਨਾਂ ਦੇ ਪ੍ਰਾਣ ਨਿਕਲੇ। ਕੋਈ ਤਾਂ ਕਥਾਵਾਚਕ ਇਹ ਵੀ ਕਹਿੰਦਾ ਵੀ ਬਾਅਦ ਚ ਇੱਥੇ ਰੱਖ ਕੇ ਛੁਰੀਆਂ ਵੀ ਤਾਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਫਿਰ ਬਾਅਦ ਵਿੱਚ ਕਹਿੰਦੇ ਵੀ ਪਹਿਲਾਂ ਭਾਈ ਟੋਡਰਮਲ ਜੀ ਉੱਥੇ ਹੈ ਨਹੀਂ ਸੀਗੇ ਜਦੋਂ ਸ਼ਹੀਦੀ ਹੋਈ ਆ, ਸਾਰਾ ਕਿਤੇ ਬਾਹਰ ਗਏ ਹੋਏ ਸੀਗੇ। ਕਹਿੰਦੇ ਜਦੋਂ ਪਤਾ ਲੱਗਿਆ ਆ ਕੇ ਵੀ ਬੜਾ ਰੋਏ, ਬੜਾ ਦੁੱਖ ਹੋਇਆ। ਉਹ ਕਹਿੰਦੇ ਵੀ ਮੈਂ ਸੰਸਕਾਰ ਕਰਨਾ। ਫਿਰ ਵਜ਼ੀਰ ਖਾਨ ਕਹਿੰਦਾ ਵੀ ਭਾਈ ਮੋਹਰਾਂ ਖੜੀਆਂ ਕਰਕੇ ਤਾਂ ਤੈਨੂੰ ਜਗ੍ਹਾ ਦੇਣੀ ਆ। ਫਿਰ ਉਹ ਜਿਹੜੀ ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਜੋਤੀ ਸਰੂਪ ਸਾਹਿਬ, ਉੱਥੇ ਮੋਹਰਾਂ ਖੜੀਆਂ ਕਰਕੇ ਉਹਨੇ ਉਹ ਜਗ੍ਹਾ ਮੁੱਲ ਲਈ ਤੇ ਉੱਥੇ ਭਾਈ ਟੋਡਰਮਲ ਜੀ, ਉਹਨਾਂ ਦਾ ਪਰਿਵਾਰ ਤੇ ਆਪਣਾ ਮੋਤੀ ਰਾਮ ਮਹਿਰਾ ਜੀ, ਉਹਨਾਂ ਦੇ ਪਰਿਵਾਰ ਨੇ ਚੰਦਨ ਦੀ ਲੱਕੜੀ ਇਕੱਠੀ ਕੀਤੀ। ਭਾਈ ਮੋਤੀ ਰਾਮ ਮਹਿਰਾ ਜੀ ਨੇ ਸਾਰਾ ਸੰਸਕਾਰ ਕੀਤਾ ਸਾਹਿਬਜ਼ਾਦਿਆਂ ਦਾ, ਮਾਤਾ ਗੁਜਰੀ ਜੀ ਦਾ। ਤੇ ਉਹ ਤੋਂ ਬਾਅਦ ਮਤਲਬ ਉਹ ਸ਼ਹੀਦ ਕੀਤਾ ਉਹਨਾਂ ਨੂੰ, ਮੋਤੀ ਰਾਮ ਮਹਿਰਾ ਜੀ ਦੇ ਪਰਿਵਾਰ ਨੂੰ ਕੋਹਲੂ 'ਚ ਪੀੜਿਆ ਗਿਆ। ਤੇ ਗੁਰੂ ਸਾਹਿਬ ਇਹ ਤੋਂ ਬਾਅਦ ਫਿਰ ਅੱਗੇ ਚਲੇ ਜਾਂਦੇ ਨੇ ਉਚਰਾ ਪੀਰ ਬਣ ਕੇ ਆਪਣੇ ਕਟਾਣਾ ਸਾਹਿਬ ਤੋਂ ਅੱਗੇ ਰਾਏਕੋਟ ਵੱਲ ਨੂੰ। ਤੇ ਦੂਜੇ ਪਾਸੇ ਚਲੋ ਮਾਤਾ ਜੀ ਹੁਣੀ ਫਿਰ ਭਾਈ ਮਨੀ ਸਿੰਘ ਦਿੱਲੀ ਚਲੇ ਗਏ। ਤੇ ਮਤਲਬ ਇਹ ਆ ਵੀ ਐਡਾ ਮਹਾਨ ਇਤਿਹਾਸ ਵੀ ਮਤਲਬ ਇਹ ਗੱਲ ਆ ਵੀ ਦੇਖੋ ਸਾਰੇ ਦੱਸ ਰਹੇ ਨੇ ਕਿੰਨਾ ਸੋਸ਼ਲ ਮੀਡੀਆ ਦਾ ਫਾਇਦਾ ਹੋ ਰਿਹਾ ਵੀ ਜੇ ਅਸੀਂ ਹਜੇ ਵੀ ਅੰਮ੍ਰਿਤ ਨਾ ਛਕੀਏ, ਮਤਲਬ ਕਿਹੜੇ ਮੂੰਹ ਨਾਲ ਮਤਲਬ ਜਾਵਾਂਗੇ ਮਹਾਰਾਜ ਇਹ ਸੱਚਖੰਡ ਵਿੱਚ ਉਹੀ ਨੇ, ਕਿਹੜੇ ਆਪਾਂ ਹਨਾ ਕਿਹੜੇ ਮੂੰਹ ਨਾਲ ਫੇਸ ਕਰਾਂਗੇ। ਦੇਖੋ ਸੱਤ ਸਾਲ ਦੇ, ਨੌ ਸਾਲ ਦੇ ਉਹ ਬਾਬੇ ਪਹਿਲਾ ਨਿਸ਼ਾਨ ਸਾਹਿਬ ਝੁਲਾਇਆ ਗਿਆ ਫਤਿਹਗੜ੍ਹ ਸਾਹਿਬ, ਹਨਾ। ਵੱਡੇ ਵੱਡੇ ਅੱਜ ਮਹਾਰਥੀ ਵੀ ਉੱਥੇ ਝੁਕਦੇ ਨੇ ਆ ਕੇ ਬਾਬਿਆਂ ਮੂਹਰੇ, ਠੀਕ ਹੈ। ਇਸ ਕਰਕੇ ਇਹੀ ਆ ਵੀ ਆਪਾਂ ਕਰਮਾਂ ਵਾਲੇ ਆ, ਵੀ ਆਪਾਂ ਨੂੰ ਸਿੱਖੀ ਦੇ ਵਿੱਚ ਆਪਾਂ ਦਾ ਜਨਮ ਹੋਇਆ ਪਰਿਵਾਰਾਂ 'ਚ, ਮਤਲਬ ਆਪਾਂ ਪਛਾਣੀਏ ਆਪਾਂ ਕੌਣ ਆ, ਹਨਾ। ਵੀ ਦਾੜੀਆਂ ਰੱਖੀਏ, ਸਿੰਘ ਸਜੀਏ, ਅੰਮ੍ਰਿਤ ਛਕੀਏ, ਵੀ ਪਤਾ ਨਹੀਂ ਵੀ ਅਗਲਾ ਜਨਮ ਕਿੱਥੇ ਹੋਣਾ ਆ, ਕਿਹਦੇ ਘਰੇ ਹੋਣਾ ਆ। ਵੀ ਮਤਲਬ ਬਹੁਤ ਆਪਾਂ ਕਰਮਾਂ ਵਾਲੇ ਆ ਵੀ ਐਡੀ ਮਹਾਨ ਧਰਤੀ ਇਹ ਪੰਜਾਬ ਦੀ, ਇਹ ਗੁਰੂਆਂ ਪੀਰਾਂ ਦੇ ਇੱਥੇ ਚੱਪੇ ਚੱਪੇ ਤੇ ਖੂਨ ਡੁੱਲਿਆ। ਉਹ ਮਹਾਨ ਬਾਬੇ ਜਿਨ੍ਹਾਂ ਬਾਰੇ ਇਹ ਕਿਹਾ ਗਿਆ ਵੀ ਦੁਨੀਆ ਦੇ ਉੱਤੇ ਕੋਈ ਬਾਬਾ ਅਜੀਤ ਸਿੰਘ ਵਰਗਾ ਸੋਹਣਾ ਨਹੀਂ ਕੋਈ ਅੱਜ ਅੱਜ ਤੱਕ ਜੰਮਿਆ ਹੈਗਾ। ਇਸ ਕਰਕੇ ਵੀ ਉਹਨਾਂ ਦੀ ਸ਼ਹੀਦੀ ਨੂੰ ਆਪਾਂ ਪ੍ਰਣਾਮ ਕਰੀਏ, ਵੀ ਆਪਾਂ ਕੇਸ ਦਾੜੀਆਂ ਨਾ ਕਟਾਈਏ, ਵੀ ਜਿੰਨੇ ਮਰਜ਼ੀ ਮਤਲਬ ਠੇਕੇ ਖੁੱਲ੍ਹ ਜਾਣ, ਸਾਨੂੰ ਕੋਈ ਮਤਲਬ ਨਹੀਂ। ਅਸੀਂ ਸਾਹਿਬਜ਼ਾਦਿਆਂ ਦੇ ਬੱਚੇ ਹਾਂ, ਗੁਰੂ ਸਾਹਿਬ ਦੇ ਆਪਾਂ ਬੱਚੇ ਹਾਂ, ਵੀ ਆਪਾਂ ਨਹੀਂ ਕਿਸੇ ਸ਼ਰਾਬ ਜਾਂ ਨਸ਼ੇ ਨੂੰ ਹੱਥ ਲਾਉਣਾ, ਦਾੜੀ ਕੇਸ ਆਪਾਂ ਨਹੀਂ ਕਟਾਉਣੇ, ਵੀ ਅੰਮ੍ਰਿਤ ਆਪਾਂ ਜ਼ਰੂਰ ਛਕੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।